ਆਖਿਰਕਾਰ ਲੰਬੇ ਇੰਤਜ਼ਾਰ ਤੋਂ ਬਾਅਦ ਵਿਜੇ ਸਾਂਪਲਾ ਨੇ ਆਪਣੀ ਚੁੱਪੀ ਤੋੜ ਦਿੱਤੀ ਤੇ ਮੀਡੀਆ ਦੇ ਸਾਹਮਣੇ ਆਏ। ਭਾਜਪਾ ਦੁਆਰਾ ਹੁਸ਼ਿਆਰਪੁਰ ਲੋਕ ਸਭਾ ਸੀਟ ਦੇ ਐਲਾਨ ਤੋਂ ਬਾਅਦ ਭਾਜਪਾ ਨੇਤਾ ਵਿਜੇ ਸਾਂਪਲਾ ਦੀ ਨਾਰਾਜ਼ਗੀ ਅਜੇ ਵੀ ਬਰਕਰਾਰ ਹੈ। ਪਿਛਲੇ ਦਿਨਾਂ ਵਿੱਚ ਭਾਜਪਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੱਲੋਂ ਵਿਜੇ ਸਾਂਪਲਾ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਸਾਂਪਲਾ ਦੀ ਨਾਰਾਜ਼ਗੀ ਦੂਰ ਕਰਨ ਲਈ ਸਾਂਪਲਾ ਦੇ ਗ੍ਰਹਿ ਵਿਖੇ ਪਹੁੰਚੇ, ਪਰ ਉਹ ਵੀ ਵਿਜੇ ਸਾਂਪਲਾ ਦੀ ਨਾਰਾਜ਼ਗੀ ਦੂਰ ਨਹੀਂ ਕਰ ਸਕੇ। ਵਿਜੇ ਰੂਪਾਨੀ ਨੇ ਕਿਹਾ ਕਿ ਸਾਂਪਲਾ ਦੀ ਨਾਰਾਜ਼ਗੀ ਪਾਰਟੀ ਹਾਈਕਮਾਂਡ ਦੇ ਸਾਹਮਣੇ ਰੱਖਣਗੇ।
देखिए, कोई नाराजगी नहीं है। सांपला जी भारतीय जनता पार्टी के ऐसे सनिष्ठ कार्यकर्ता है कि कोई पार्टी के पार्टी का नुकसान हो या पार्टी के लिए चुनाव में उन्होंने कोई ऐसी मन की भावना भी नहीं है और भारतीय जनता पार्टी का ही काम करेंगे, उसमें कोई सवाल ही नहीं है।
ਉਧਰ ਵਿਜੇ ਸਾਂਪਲਾ ਨੇ ਵੀ ਆਪਣੀ ਚੁੱਪੀ ਤੋੜਦੇ ਹੋਏ ਕਿਹਾ ਕਿ ਉਹ ਪਾਰਟੀ ਦੇ ਵਫਾਦਾਰ ਸਿਪਾਹੀ ਨੇ, ਪਰ ਵਿਰੋਧੀ ਗਰੁੱਪ ਨੇ ਜੋ ਅਫਵਾਹ ਉਹਨਾਂ ਦੇ ਪ੍ਰਤੀ ਉਡਾਈ ਹੈ ਕਿ ਸਾਂਪਲਾ ਨੇ ਕੋਈ ਵੱਡਾ ਭ੍ਰਿਸ਼ਟਾਚਾਰ ਕੀਤਾ ਸੀ, ਜਿਸ ਲਈ ਉਹਨਾਂ ਕੋਲੋਂ ਐਸਸੀ ਕਮਿਸ਼ਨ ਦੇ ਚੇਅਰਮੈਨ ਤੋਂ ਅਸਤੀਫਾ ਲਿਆ ਸੀ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਇਲਜ਼ਾਮ ਲਗਾ ਕੇ ਬਦਨਾਮ ਕੀਤਾ ਜਾ ਰਿਹਾ ਸੀ। ਉਹਨਾਂ ਕਿਹਾ ਕਿ ਅਗਰ ਉਹਨਾਂ ਨੇ ਕੋਈ ਜੁਰਮ ਕੀਤਾ ਹੈ ਤਾਂ ਪਾਰਟੀ ਉਹਨਾਂ ਤੇ ਕਾਰਵਾਈ ਕਰਕੇ ਜੇਲ੍ਹ ਭੇਜੇ ਅਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਜਾਣ।
ਮੈਂ ਅੱਜ ਸਾਰਿਆਂ ਸਾਹਮਣੇ ਕਹਿ ਰਿਹਾ ਕਿ ਮੈਂ ਅਸਤੀਫਾ ਇੱਕ ਪਾਰਟੀ ਦੇ ਸਿਪਾਹੀ ਦੇ ਨਾਤੇ, ਕਿਉਂਕਿ ਪਾਰਟੀ ਨੇ ਮੈਨੂੰ ਮੰਤਰੀ ਬਣਾਇਆ, ਪਾਰਟੀ ਨੇ ਮੈਨੂੰ ਐਮਪੀ ਬਣਾਇਆ, ਚੇਅਰਮੈਨ ਬਣਾਇਆ, ਜੋ ਕੁਝ ਦਿੱਤਾ ਸੀ ਪਾਰਟੀ ਨੇ, ਔਰ ਪਾਰਟੀ ਨੇ ਕਿਹਾ ਕਿ ਅਸਤੀਫਾ ਦੇ ਦਿਓ, ਅਸੀਂ ਤੁਹਾਡੀਆਂ ਸੇਵਾਵਾਂ ਸੰਗਠਨ 'ਚ ਲੈਣਾ ਚਾਹੁੰਦੇ ਹਾਂ। ਅਸੀਂ ਇੱਕ ਮਿੰਟ ਨਹੀਂ ਲਾਇਆ, ਅਸੀਂ ਉਹ ਦੇ ਦਿੱਤਾ। ਅੱਜ ਸਵਾਲ ਇਹ ਹੈ ਕਿ ਉਹੀ ਲਾਇਬਿਲਟੀ, ਜਿਹੜੀ ਲਾਇਲਟੀ ਸੀ ਮੇਰੀ, ਉਹ ਲਾਇਬਿਲਟੀ ਬਣ ਗਈ, ਉਹ ਅਭਿਸ਼ਾਪ ਬਣ ਗਿਆ ਤੇ ਲੋਕਾਂ ਦੇ ਮਨਾਂ 'ਚ ਆ ਗਿਆ ਕਿ ਮੈਨੂੰ ਅਗਰ ਕਿਤੇ ਹਟਾਇਆ, ਜੇ ਮੈਨੂੰ ਟਿਕਟ ਮਿਲ ਜਾਂਦੀ ਤੇ ਗੱਲਾਂ ਦਾ ਜਵਾਬ ਮਿਲ ਜਾਣਾ ਸੀ। ਪਰ ਉਹ ਅੱਜ ਜਿਹੜੀਆਂ ਚਰਚਾਵਾਂ ਹੋਰ ਮੈਂ ਪੈ ਗਈਆਂ, ਕਿਉਂਕਿ ਜਿਹੜੇ ਮੇਰੇ ਵਿਰੋਧੀ ਗਰੁੱਪ ਆ, ਉਹ ਲੋਕਾਂ ਦੇ ਵਿੱਚ ਅਫਵਾਹਾਂ ਹੱਲੇ ਵੀ ਉਡਾ ਰਹੇ ਨੇ ਕਿ ਮੈਂ ਬਹੁਤ ਵੱਡਾ ਕੋਈ ਕਰਪਸ਼ਨ ਕੀਤੀ ਆ, ਜਿਹਦੀ ਸਤਿਕਾਰ, ਕਿਉਂਕਿ ਕਈਆਂ ਦੇ ਵੱਲੋਂ ਮੇਰੇ ਤੇ ਮਹਿਲਾਵਾਂ ਦਾ ਵੀ ਚਾਰਜ ਲਗਾਇਆ ਗਿਆ, ਕਈਆਂ ਵੱਲੋਂ ਮੇਰੇ ਤੇ ਪੈਸਿਆਂ ਦੇ ਚਾਰਜ ਲਗਾਏ ਗਏ। ਮੈਂ ਅੱਜ ਉਹਨਾਂ ਨੂੰ ਕਿਹਾ ਆ ਕਿ ਅਗਰ ਮੇਰੇ ਤੇ ਕੋਈ ਚਾਰਜਸ ਹੈਗਾ ਤੇ ਮੈਨੂੰ ਬਖਸ਼ਿਓ ਨਾ, ਮੈਨੂੰ ਮੇਰੇ ਤੇ ਐਫ ਆਈ ਆਰ ਕਰਕੇ, ਮੇਰੇ ਤੇ ਕਾਰਵਾਈ ਕਰਕੇ ਮੈਨੂੰ ਜੇਲ੍ਹ 'ਚ ਭੇਜ ਦਿਓ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਕੋਈ ਵੀ ਮੇਰੇ ਤੇ ਐਫ ਆਈ ਆਰ ਨਹੀਂ ਹੋਈ। ਰਾਜਨੀਤਿਕ ਤੌਰ ਤੇ ਮੇਰੇ ਤੇ ਐਫ ਆਈ ਆਰਾਂ ਬੜੀਆਂ ਧਰਨੇ ਪ੍ਰਦਰਸ਼ਨਾਂ 'ਚ ਹੋਈਆਂ, ਪਰ ਨਿੱਜੀ ਜ਼ਿੰਦਗੀ 'ਚ ਨਹੀਂ ਹੋਈ। ਪਰ ਜੇ ਤਾਂ ਮੈਂ ਕਰਪਸ਼ਨ ਕੀਤੀ ਹੈ ਤਾਂ ਮੈਨੂੰ ਸਜ਼ਾ ਦੇਣ ਦੇ ਤੁਸੀਂ ਭਾਗੀਦਾਰ ਆ, ਤਾਂ ਮੈਨੂੰ ਬਖਸ਼ਿਓ ਨਾ। ਔਰ ਜੇ ਮੈਂ ਕਰਪਸ਼ਨ ਨਹੀਂ ਕੀਤੀ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਕਲੀਅਰ ਕਰੋ, ਔਰ ਜਿਹਨਾਂ ਨੇ ਮੇਰੇ ਲਈ ਅਫਵਾਹਾਂ ਉਡਾਈਆਂ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ, ਔਰ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਨਾਲ ਧੋਖੇ ਕੀਤੇ ਆ, ਉਹਨਾਂ ਦੇ ਉੱਤੇ ਵੀ ਕੀ ਤੁਸੀਂ ਕਾਰਵਾਈ ਕਰਦੇ ਆ, ਕੀ ਉਹਨਾਂ ਨੂੰ ਬੜਾਵਾ ਦਿੰਦੇ ਆ, ਤੇ ਜੇ ਬੜਾਵਾ ਦਿੰਦੇ ਆ ਤਾਂ ਫਿਰ ਸਾਨੂੰ ਕੀ ਪ੍ਰੇਰਣਾ ਦਿੰਦੇ ਆ? ਐਸੇ ਸਾਰੇ ਸਵਾਲ ਕੀਤੇ ਆ ਜਿਹੜੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ, ਹੋਰ ਵੀ ਬਹੁਤ ਸਾਰੇ ਸਵਾਲ ਸੀ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ ਤੁਹਾਨੂੰ।
ਅੱਜ ਦੀ ਮੀਟਿੰਗ ਦਾ ਕੀ ਨਿਤੀਜਾ ਜਾਖੜ ਸਾਹਿਬ, ਅੱਜ ਕੀ
ਦੇਖੀਏ, ਮੈਂ ਤੁਹਾਨੂੰ ਪਹਿਲਾਂ ਕਿਹਾ, ਪਹਿਲੇ ਦਿਨ ਹੀ ਕਲੀਅਰ ਹੋ ਗਿਆ ਸੀ ਕਿ ਅਸੀਂ ਕਿਸੇ ਵੀ ਪਾਰਟੀ 'ਚ ਨਹੀਂ ਜਾ ਰਹੇ, ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹਾਂ, ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਰਹਾਂਗੇ। ਠੀਕ ਹੈ ਜੀ, ਤੁਹਾਨੂੰ ਦੱਸ ਦਿੱਤਾ ਕਿ ਮੈਂ ਉਹਨਾਂ ਚੀਜ਼ਾਂ ਦੀ ਸਫਾਈ ਮੰਗੀ ਹੈ, ਕਿਉਂਕਿ ਜਿਹਦੇ ਤੇ ਮੇਰੇ ਤੇ ਚਾਰਜ ਲੱਗੇ, ਘੱਟੋ ਘੱਟ ਮੈਂ ਪਾਕ ਸਾਫ ਹਾਂ ਤਾਂ ਮੈਨੂੰ ਪਾਰਟੀ ਦੇ ਲਈ ਕੰਮ ਕਰਨਾ ਚਾਹੀਦਾ। ਜੇ ਮੈਂ ਦੋਸ਼ੀ ਹਾਂ ਤਾਂ ਮੇਰੀ ਜਗ੍ਹਾ ਜੇਲ੍ਹ 'ਚ ਹੋਣੀ ਚਾਹੀਦੀ ਹੈ।
ਤੁਹਾਡਾ ਕਹਿਣਾ ਇਹ ਹੈ ਕਿ ਜਿਹੜੇ
ਕਲੈਰਿਟੀ ਹੋਣੀ ਚਾਹੀਦੀ ਹੈ।
ਜਿਹੜੇ ਉਮੀਦਵਾਰਾਂ ਨੂੰ ਟਿਕਟ
ਮੇਰੀ ਮੇਰੀ ਕਹਿਣ ਦਾ ਮਤਲਬ ਇਹੀ ਹੈ ਕਿ ਕਲੈਰਿਟੀ ਹੋਣੀ ਚਾਹੀਦੀ ਹੈ।
ਠੀਕ ਹੈ, ਮਿਹਰਬਾਨੀ।
ਭਾਜਪਾ ਕਹਿ ਰਹੀ ਹੈ ਕਿ ਪਰਿਵਾਰਵਾਦ ਜਿਹੜਾ ਹੈਗਾ ਖਤਮ ਕੀਤਾ ਜਾਵੇ, ਇਹ ਪਰਿਵਾਰਵਾਦ
ਇਹ ਵੀ ਇੱਕ ਇਸ਼ੂ ਸੀਗਾ, ਉਹਦੇ ਲਈ ਉਹ ਪਾਰਟੀ, ਇਹਦੇ ਤੇ ਜਵਾਬ ਤਾਂ ਪਾਰਟੀ ਦੇਗੀ।